ਅਸਲਾਮ ਅਲੈਕੁਮ ਬੇਲੀਓ ਤੇ ਮਿੱਤਰੋ, ਵੀਰੋ ਕੀ ਹਾਲ ਚਾਲ ਹੈ? ਤਬੀਅਤ ਸਿਹਤ ਕਿੱਦਾਂ ਤੁਹਾਡੀ? ਵਧੀਆ ਹੋ?
ਦੋਸਤੋ, ਫਿਲਮ ਐਮਰਜੈਂਸੀ ਨੂੰ ਲੈ ਕੇ ਸਾਡੇ ਦੋ ਪੰਜਾਬੀ ਵੀਰਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਏ।
ਪਹਿਲੇ ਤਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਕਰਾਂਗੇ ਵੀਡੀਓ ਦੇ ਬਾਰੇ ਗੱਲਬਾਤ।
ਬੀਜੇਪੀ ਸਾਂਸਦ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਛਿੜ ਗਿਆ ਹੈ। ਤਾਂ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕਰਕੇ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਕੰਗਨਾ ਰਣੌਤ ਦੀ ਫਿਲਮ ਨੂੰ ਲੈ ਕੇ ਵਿਰੋਧ ਜਤਾਇਆ ਜਾ ਰਿਹਾ ਹੈ ਤੇ ਨਾਲ ਹੀ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਐਮਰਜੈਂਸੀ ਫਿਲਮ ਦੇ ਨਿਰਮਾਤਾ ਨੂੰ ਕਾਨੂੰਨੀ ਨੋਟਿਸ ਭੇਜਿਆ ਗਿਆ ਅਤੇ ਕਿਹਾ ਗਿਆ ਕਿ ਇਸ ਦੇ ਵਿੱਚ ਬਹੁਤ ਸਾਰੇ ਸਿੱਖ ਵਿਰੋਧੀ ਸੀਨ ਨੇ ਜਿਹੜੇ ਕੱਟੇ ਜਾਣੇ ਚਾਹੀਦੇ ਨੇ। ਇਸ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਵੀ ਮੰਗ ਕੀਤੀ ਗਈ ਹੈ ਕਿ ਕੰਗਨਾ ਰਣੌਤ ਅਤੇ ਫਿਲਮ ਦੇ ਨਿਰਮਾਤਾ ਦੇ ਵੱਲੋਂ ਜੋ ਟ੍ਰੇਲਰ ਜਾਰੀ ਕੀਤਾ ਗਿਆ ਉਸ ਨੂੰ ਸੋਸ਼ਲ ਮੀਡੀਆ ਤੋਂ ਹਟਾਇਆ ਜਾਵੇ ਅਤੇ ਸਿੱਖ ਕੌਮ ਤੋਂ ਮੁਆਫੀ ਮੰਗੀ ਜਾਵੇ। ਦੂਜੇ ਪਾਸੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਕੇ ਵੀ ਕੰਗਨਾ ਦੀ ਫਿਲਮ ਐਮਰਜੈਂਸੀ ਤੇ ਰਿਲੀਜ਼ ਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਹੈ। ਵਕੀਲ ਇਮਾਨ ਸਿੰਘ ਖਾਰਾ ਦੇ ਵੱਲੋਂ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ। ਛੇ ਸਤੰਬਰ ਨੂੰ ਇਹ ਫਿਲਮ ਰਿਲੀਜ਼ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਇਸ ਫਿਲਮ ਨੂੰ ਲੈ ਕੇ ਵਿਵਾਦ ਛਿੜ ਗਿਆ ਹੈ। ਇਸ ਫਿਲਮ ਦੇ ਵਿੱਚ ਇਲਜ਼ਾਮ ਇਹ ਨੇ ਕਿ ਸਿੱਖਾਂ ਨੂੰ ਗਲਤ ਢੰਗ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਫਿਲਮ ਦੇ ਵਿੱਚ ਕੰਗਨਾ ਰਣੌਤ ਨੇ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਭੂਮਿਕਾ ਨਿਭਾਈ ਹੈ ਅਤੇ ਇਸ ਫਿਲਮ ਤੇ ਸਿੱਖ ਜਥੇਬੰਦੀਆਂ ਇਤਰਾਜ਼ ਜਤਾ ਰਹੀਆਂ ਨੇ। ਇਲਜ਼ਾਮ ਇਹ ਹੈ ਕਿ ਫਿਲਮਾਂ ਦੇ ਵਿੱਚ ਸਿੱਖਾਂ ਦਾ ਗਲਤ ਅਕਸ ਦਿਖਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਸਿੱਖ ਜਥੇਬੰਦੀਆਂ ਦੇ ਵੱਲੋਂ ਇੱਕ ਥੀਏਟਰ ਦੇ ਬਾਹਰ ਪ੍ਰੋਟੈਸਟ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਇਸ ਥੀਏਟਰ ਦੇ ਵਿੱਚ ਕੰਗਨਾ ਦੀ ਫਿਲਮ ਨੂੰ ਨਾ ਲਾਇਆ ਜਾਵੇ ਤੇ ਪੰਜਾਬ ਦੇ ਵੱਖ-ਵੱਖ ਥੀਏਟਰਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਕੰਗਨਾ ਰਣੌਤ ਦੀ ਫਿਲਮ ਨੂੰ ਨਾ ਦਿਖਾਇਆ ਜਾਵੇ। ਦੂਜੇ ਪਾਸੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਫਿਲਮ ਐਮਰਜੈਂਸੀ ਤੇ ਰੋਕ ਲਾਉਣ ਦੀ ਜੋ ਪਟੀਸ਼ਨ ਦਾਖਲ ਕੀਤੀ ਗਈ ਆ, ਉਸ ਦੇ ਵਿੱਚ ਗੁਰਿੰਦਰ ਸਿੰਘ ਅਤੇ ਜਗਮੋਹਨ ਪਟੀਸ਼ਨ ਕਰਤਾ ਨੇ ਤੇ ਵਕੀਲ ਇਮਾਨ ਸਿੰਘ ਖਾਰਾ ਦੇ ਵੱਲੋਂ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ। ਹਾਲਾਂਕਿ ਦੇਖਣਾ ਹੋਵੇਗਾ ਕਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਤੇ ਸੁਣਵਾਈ ਹੁੰਦੀ ਹੈ। ਪਰ ਕੰਗਨਾ ਰਣੌਤ ਜਿੱਥੇ ਆਪਣੇ ਬਿਆਨਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਹੈ, ਉੱਥੇ ਦੂਜੇ ਪਾਸੇ ਉਸ ਦੀ ਫਿਲਮ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਇਲਜ਼ਾਮ ਇਹੀ ਨੇ ਕਿ ਇਸ ਫਿਲਮ ਦੇ ਵਿੱਚ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਦਿਖਾਇਆ ਗਿਆ ਅਤੇ ਸਿੱਖਾਂ ਦੇ ਅਕਸ ਨੂੰ ਗਲਤ ਢੰਗ ਦੇ ਨਾਲ ਪੇਸ਼ ਕੀਤਾ ਗਿਆ।
ਦੇਖੋ ਸਰ, ਬੇਸਿਕਲੀ ਇਸ ਫਿਲਮ ਨੇ ਜੋ ਸਿਨੇਮੈਟੋਗ੍ਰਾਫ ਐਕਟ ਹੈ ਉੱਨੀ ਸੌ ਬਵੰਜਾ, ਉਸ ਦੀ ਘੋਰ ਉਲੰਘਣਾ ਕੀਤੀ ਹੈ। ਜੋ ਗਾਈਡਲਾਈਨਸ ਬਣੀਆਂ ਨੇ ਸਰਟੀਫਿਕੇਸ਼ਨ ਆਫ ਫਿਲਮ ਦੀਆਂ, ਉਸ ਦੀ ਉਲੰਘਣਾ ਹੈ। ਤਾਂ ਸਾਡੀ ਪਹਿਲੀ ਮੰਗ ਹੈ ਵੀ ਜੋ ਇਹਨੂੰ ਸਰਟੀਫਿਕੇਟ ਦਿੱਤਾ ਗਿਆ ਹੈ, ਉਹ ਜਿਹੜਾ ਸਰਟੀਫਿਕੇਟ ਹੈ ਉਹ ਰਿਵੋਕ ਹੋਣਾ ਚਾਹੀਦਾ। ਦੂਸਰੀ ਸਾਡੀ ਮੰਗ ਇਹ ਹੈ ਵੀ ਜਿਹੜੀ ਫਿਲਮ ਦੇ ਵਿੱਚ ਸੀਨ ਨੇ ਜਿਸ ਨਾਲ ਸਿੱਖ ਕਮਿਊਨਿਟੀ ਨੂੰ ਠੇਸ ਪਹੁੰਚਦੀ ਹੈ, ਜੋ ਇੱਕ ਐਂਟੀ ਸਿੱਖ ਨੈਰੇਟਿਵ ਬਣਦਾ ਹੈ, ਜੋ ਪੰਜਾਬ ਦਾ ਇੱਕ ਭਾਈਚਾਰਕ ਸਾਂਝ ਹੈ, ਜੋ ਪੰਜਾਬ ਦੇ ਸੋਸ਼ਲ ਫੈਬਰਿਕ ਨੂੰ ਠੇਸ ਪਹੁੰਚਦੀ ਹੈ, ਤਾਂ ਉਹ ਜਿਹੜੇ ਸੀਨ ਨੇ ਫਿਲਮ ਚੋਂ ਡਿਲੀਟ ਹੋਣੇ ਚਾਹੀਦੇ ਹੈ।
ਵਾਹ, ਕਿਆ ਬਾਤ।
ਇੱਕ ਰਿਵਿਊ ਕਮੇਟੀ ਬਣਨੀ ਚਾਹੀਦੀ ਹੈ। ਉਸ ਰਿਵਿਊ ਕਮੇਟੀ ਦੇ ਵਿੱਚ ਜੋ ਐਮੀਨੈਂਟ ਸਿੱਖ ਪਰਸਨੈਲਿਟੀਜ਼ ਨੇ, ਜਿਸ ਨੂੰ ਜੋ ਅਸੀਂ ਇਸ ਦੇ ਵਿੱਚ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਣਾਇਆ, ਉਹ ਵੀ ਆਪਦੇ ਬੰਦੇ ਨੋਮੀਨੇਟ ਕਰ ਸਕਦੀ ਹੈ।
ਸਹੀ ਗੱਲ ਕਰਦੇ ਪਏ ਭਾਜੀ ਨੇ, ਸਹੀ ਗੱਲ ਕਰਦੇ।
ਤਾਂ ਰਿਵਿਊ ਕਮੇਟੀ ਬਣ ਕੇ ਜਦੋਂ ਤੱਕ ਇਹ ਕੇਸ ਡਿਸਾਈਡ ਨਹੀਂ ਹੁੰਦਾ, ਜਦੋਂ ਤੱਕ ਉਹ ਸੀਨ ਕੱਟੇ ਨਹੀਂ ਜਾਂਦੇ, ਉਦੋਂ ਤੱਕ ਇਸ ਫਿਲਮ ਤੇ ਸਟੇ ਲੱਗਣਾ ਚਾਹੀਦਾ। ਉਸ ਤੋਂ ਬਾਅਦ ਉਹ ਸੀਨ ਕੱਟਣ ਤੋਂ ਬਾਅਦ ਇਹ ਜੇ ਚਾਹੇ ਤਾਂ ਫਿਲਮ ਚਲਾ ਸਕਦੇ ਨੇ। ਇਹ ਸਾਡੀ ਮੰਗ ਹੈ ਜੀ।
ਕਿਉਂਕਿ ਹਾਲ ਹੀ 'ਚ ਕਾਫੀ ਵਿਵਾਦਾਂ 'ਚ ਵੀ ਰਹੀ ਹੈ ਕੰਗਨਾ ਰਣੌਤ ਤੇ ਜਿਸ ਤਰੀਕੇ ਨਾਲ ਟ੍ਰੇਲਰ ਸਾਹਮਣੇ ਆਇਆ, ਤੁਸੀਂ ਮੇਨਲੀ ਟ੍ਰੇਲਰ ਉੱਤੇ ਜਿਹੜੇ ਸੀਨ ਦਿਖਾਏ ਗਏ ਨੇ ਉਹਦੇ ਤੇ ਆਬਜੈਕਸ਼ਨ ਕਰਦੇ ਹੋ?
ਬਹੁਤ ਵਧੀਆ ਮੰਗ ਕੀਤੀ ਏ।
ਹਾਂਜੀ, ਜੋ ਹਾਂਜੀ ਜੋ ਟ੍ਰੇਲਰ ਹੈ, ਟ੍ਰੇਲਰ ਨੂੰ ਅਸੀਂ ਜੋ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਸੀ ਕੁਝ ਦਿਨ ਪਹਿਲਾਂ, ਉਹ ਅਸੀਂ ਵਿੱਚ ਲਾਇਆ, ਉਸ ਦੀਆਂ ਤਸਵੀਰਾਂ ਲਾਈਆਂ ਨੇ।
ਫਿਲਮ ਦਾ ਹਾਲੇ ਪਤਾ ਹੀ ਨਹੀਂ ਕਿਸੇ ਨੂੰ।
ਉਸ ਵਿੱਚ ਤੁਸੀਂ ਦੇਖੋ ਦੋ ਮਿੰਟ ਤੇ ਉਨਤਾਲੀ ਸੈਕਿੰਡ ਤੇ ਇੱਕ ਸੀਨ ਦਿਖਾਇਆ ਗਿਆ ਹੈ ਕਿ ਕਿਵੇਂ ਕੁਝ ਅੰਮ੍ਰਿਤਧਾਰੀ ਸਿੱਖ ਜਿਨ੍ਹਾਂ ਦੇ ਗਾਤਰਾ ਪਾਇਆ ਹੋਇਆ ਹੈ ਤੇ ਉਹ ਏ ਕੇ ਸੰਤਾਲੀਆਂ ਦੇ ਨਾਲ ਕੁਝ ਕਲੀਨ ਸ਼ੇਵ ਬੰਦੇ ਨੇ, ਉਹਨਾਂ ਦੇ ਉੱਪਰ ਗੋਲੀਆਂ ਚਲਾ ਰਹੇ ਨੇ। ਅੰਮ੍ਰਿਤਸਰ ਤੋਂ ਜੋ ਤਰਨਤਾਰਨ ਬੱਸ ਜਾ ਰਹੀ ਹੈ। ਤਾਂ ਦੇਖੋ ਉਹ ਜੋ ਪੰਜਾਬ ਦਾ ਨੌ ਮਾਸ ਦਾ ਰਿਸ਼ਤਾ ਹੈ, ਜੋ ਭਾਈਚਾਰਕ ਸਾਂਝ ਹੈ, ਉਸ ਨੂੰ ਠੇਸ ਪਹੁੰਚਾਉਂਦੀ ਹੈ, ਜੋ ਸਿੱਖ ਕਮਿਊਨਿਟੀ ਦੇ ਅਗੇਂਸਟ ਇੱਕ ਆਲ ਓਵਰ ਇੰਡੀਆ ਇੱਕ ਕਰੈਕਟਰ ਅਸੈਸੀਨੇਸ਼ਨ ਹੁੰਦੀ ਹੈ। ਦੂਸਰਾ ਜਿਹੜਾ ਗਰਾਊਂਡ ਹੈ, ਜੋ ਦਸਵੇਂ ਜਿਹੜੇ ਗੁਰੂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਜਿਹੜੀ ਸਿਰਜੀ ਹੋਈ ਦਮਦਮੀ ਟਕਸਾਲ ਹੈ, ਉਹਨਾਂ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਦਿਖਾਇਆ ਗਿਆ ਹੈ ਵੀ ਉਹ ਕਿਵੇਂ ਕਾਂਗਰਸ ਦੇ ਲੀਡਰਾਂ ਦੇ ਨਾਲ ਵੋਟਾਂ ਦੀ ਸਾਂਠਗਾਂਠ ਕਰਦੇ ਨੇ, ਉਹਨਾਂ ਨੂੰ ਵੋਟਾਂ ਵਿੱਚ ਜਿਤਾਉਣ ਦਾ ਵਾਅਦਾ ਕਰਦੇ ਨੇ। ਇਹ ਜਿਹੜੇ ਦੋ ਸੀਨ ਨੇ ਟ੍ਰੇਲਰ ਵਿੱਚ ਉਜਾਗਰ ਹੋਏ ਨੇ, ਫਿਲਮ ਦੇ ਵਿੱਚ ਇਦੋਂ ਵੀ ਖਤਰਨਾਕ ਜਿਹੜੇ ਰੋਲ ਨੇ ਉਹ ਹੋ ਸਕਦੇ ਨੇ। ਤਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਇਹਨਾਂ ਦੋ ਸੀਨ ਦਾ ਕੋਈ ਹਿਸਟੋਰੀਕਲ ਬੇਸਿਸ ਨਹੀਂ, ਕੋਈ ਕ੍ਰੈਡੀਬਿਲਟੀ ਨਹੀਂ, ਕੋਈ ਆਈ ਵਿਟਨੈਸ ਨਹੀਂ, ਤਾਂ ਇਹ ਜਿਹੜੇ ਦੋ ਸੀਨ ਨੇ ਟ੍ਰੇਲਰ ਦੇ ਵਿੱਚੋਂ ਤੇ ਬਾਕੀ ਅਜਿਹੇ ਹੋਰ ਸੀਨ ਪੂਰੀ ਫਿਲਮ ਦੇ ਵਿੱਚੋਂ ਕੱਟੇ ਜਾਣੇ ਚਾਹੀਦੇ ਆ ਜੀ।
ਇਹ ਫਿਰ ਇਹ ਪਟੀਸ਼ਨ ਤੇ ਕਦੋਂ ਤੱਕ ਸੁਣਵਾਈ ਹੋ ਸਕਦੀ ਹੈ?
ਦੇਖੋ, ਸਾਨੂੰ ਉਮੀਦ ਹੈ ਵੀ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਇਸ ਫਿਲਮ ਦੇ ਉੱਪਰ ਸੁਣਵਾਈ ਹੋਣੀ ਚਾਹੀਦੀ ਹੈ। ਇਹ
ਕਿਉਂਕਿ ਕਈ ਵਾਰ ਦੇਖਿਆ ਕਿ ਪਹਿਲਾਂ ਵੀ ਕਈ ਫਿਲਮਾਂ ਦੇ ਖਿਲਾਫ ਹਾਈ ਕੋਰਟ ਪਟੀਸ਼ਨਾਂ ਪੈਂਦੀਆਂ ਰਹੀਆਂ ਨੇ। ਹਾਈ ਕੋਰਟ ਅਕਸਰ ਸਟੇ ਲਾਉਣ ਤੇ ਇਨਕਾਰ ਕਰ ਦਿੰਦਾ ਕਿ ਕਈ ਕੋਈ ਕਮੇਟੀ ਕਨਸਟੀਟਿਊਟ ਹੋ ਜਾਏ ਜਾਂ ਆਪਸੀ ਵਿਵਾਦ ਦਾ ਹੱਲ ਨਿਕਲ ਜਾਵੇ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਹਾਈ ਕੋਰਟ ਸਟੇ ਲਾਏਗਾ ਜਾਂ ਕਿਵੇਂ?
ਨਹੀਂ, ਦੇਖੋ, ਪਹਿਲਾਂ ਤਾਂ ਸਾਡੀ ਮੰਗ ਹੀ ਹੈ ਵੀ ਵਿਵਾਦ ਦਾ ਹੱਲ ਨਿਕਲਣਾ ਚਾਹੀਦਾ ਹੈ, ਵੀ ਜੋ ਉਹ ਗਲਤ ਸੀਨ ਪਾਏ ਨੇ ਵਿਦਆਊਟ ਐਨੀ ਹਿਸਟੋਰੀਕਲ ਬੇਸਿਸ ਨੇ, ਜੋ ਐਕਟ ਦੇ ਉਲਟ ਨੇ, ਲਾਅ ਦੇ ਉਲਟ ਨੇ, ਉਹ ਐਕਸਪੰਜ ਹੋਣੇ ਚਾਹੀਦੇ, ਡਿਲੀਟ ਹੋਣੇ ਚਾਹੀਦੇ ਆ। ਇਹੀ ਸਾਡੀ ਮੰਗ ਹੈ।
ਤੁਸੀਂ ਪੂਰੀ ਫਿਲਮ ਦੇ ਬੈਨ ਦੀ ਮੰਗ ਕਰਦੇ ਹੋ, ਸੀਨ ਕੱਟਣ ਦਾ?
ਦੇਖੋ, ਸਾਡੀ ਪਹਿਲੀ ਮੰਗ ਹੈ ਵੀ ਸੀਨ ਕੱਟੇ ਜਾਣੇ ਚਾਹੀਦੇ ਆ ਉਹ ਵਾਲੇ ਪੂਰੀ, ਤੇ ਉਹ ਜਦੋਂ ਤੱਕ ਫਿਲਮ, ਜਦੋਂ ਤੱਕ ਕੇਸ ਚੱਲਦਾ, ਸੀਨ ਨਹੀਂ ਕੱਟੇ ਜਾਂਦੇ, ਕਮੇਟੀ ਬਣਦੀ ਹੈ ਰਿਵਿਊ ਦੇ ਲਈ, ਉਦੋਂ ਤੱਕ ਫਿਲਮ ਤੇ ਸਟੇ ਲੱਗਣੀ ਚਾਹੀਦੀ ਹੈ। ਪੂਰਨ ਤੌਰ ਤੇ ਅਸੀਂ ਫਿਲਮ ਦੇ ਬੈਨ ਦੀ ਮੰਗ ਨਹੀਂ ਕੀਤੀ ਜੀ।
ਕਿਉਂਕਿ ਜਿਹੜਾ ਐਮਰਜੈਂਸੀ ਜਿਹੜੀ ਇਸ਼ੂ ਹੈਗਾ, ਐਮਰਜੈਂਸੀ ਅੱਸੀ ਦੇ ਜਾਂ ਚੁਰਾਸੀ ਤੋਂ ਪਹਿਲਾਂ ਦਾ ਇਸ਼ੂ ਹੈਗਾ, ਐਮਰਜੈਂਸੀ ਵਾਲੇ ਪਾਰਟ ਤੋਂ ਤੁਹਾਨੂੰ ਕੋਈ ਆਬਜੈਕਸ਼ਨ ਨਹੀਂ ਹੈ, ਲੇਕਿਨ ਬਾਅਦ ਵਾਲੇ ਪਾਰਟ ਤੋਂ।
ਤੁਹਾਨੂੰ ਮਤਲਬ ਐਮਰਜੈਂਸੀ ਵਾਲੇ ਪਾਰਟ ਤੋਂ ਕੋਈ
ਨਹੀਂ, ਜੋ ਕੋਈ ਫਿਲਮ ਦਾ ਦੇਖੋ ਬਾਕੀ ਕਨਸੈਪਟ ਤੋਂ ਕੋਈ ਨਹੀਂ, ਅਸੀਂ ਤਾਂ ਜੋ ਇਸ ਦੀ ਜੋ ਐਜ਼ ਐਨ ਐਡਵੋਕੇਟਸ ਕਾਨੂੰਨੀ ਪੈਰਵੀ ਕਰ ਰਹੇ ਹਾਂ, ਜੋ ਦੋ ਨੌਜਵਾਨ ਨੇ ਗੁਰਿੰਦਰ ਸਿੰਘ ਤੇ ਜੋ ਜਗਮੋਹਨ ਸਿੰਘ, ਉਹਨਾਂ ਨੇ ਇਸੇ ਬਿਹਾਫ ਦੇ ਉੱਪਰ ਜੋ ਐਪਲੀਕੇਸ਼ਨ ਲਾਈ ਹੈ, ਤਾਂ ਉਸ ਦੇ ਰਿਗਾਰਡਿੰਗ ਸਾਨੂੰ ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਨ ਵਾਲੇ ਸੀਨਸ ਤੇ ਇਤਰਾਜ਼ ਹੈ, ਕੋਈ ਪੂਰੀ ਫਿਲਮ ਤੇ ਨਹੀਂ।
ਸਾਡੇ ਜਿਹੜੇ ਐਡਵੋਕੇਟ ਭਰਾ ਨੇ, ਜਿਨ੍ਹਾਂ ਦੀ ਅਸੀਂ ਵੀਡੀਓ ਦੇਖੀ ਹੈ, ਇਮਾਨ ਸਿੰਘ ਖਾਰਾ, ਬੜੀ ਵਧੀਆ ਗੱਲ ਉਹਨਾਂ ਨੇ ਕੀਤੀ ਏ ਕਿ ਅਸੀਂ ਇਸ ਫਿਲਮ ਦੇ ਖਿਲਾਫ ਨਹੀਂ ਹਾਂ। ਅਸੀਂ ਖਿਲਾਫ ਕਿਸ ਚੀਜ਼ ਦੇ ਹਾਂ ਕਿ ਜਿਹੜਾ ਸੰਤਰ ਜਰਨੈਲ ਸਾਹਿਬ ਜਿਹੜੇ ਹੈਗੇ ਨੇ, ਜਿਨ੍ਹਾਂ ਦਾ ਯਾਨੀ ਕਿ ਰੋਲ ਵਿਖਾਇਆ ਗਿਆ, ਨੈਗੇਟਿਵ ਰੋਲ ਵਿਖਾਇਆ ਗਿਆ, ਜਦ ਕਿ ਐਸੀ ਕੋਈ ਗੱਲ ਹੈ ਨਹੀਂ। ਸਿੱਖਾਂ ਦੇ ਪੋਜ਼ਿਟਿਵ ਰੋਲ ਨੂੰ ਨੈਗੇਟਿਵ ਕਰਕੇ ਦਿਖਾਇਆ ਗਿਆ ਹੈ। ਯਾਨੀ ਕਿ ਫਿਲਮ ਦੇ ਸੀਨ ਇਦਾਂ ਨਹੀਂ ਹੈਗੇ, ਖਾਲਿਸਤਾਨ ਇਦਾਂ ਨਹੀਂ ਮੰਗਿਆ ਜਿੱਦਾਂ ਦਿਖਾਇਆ ਗਿਆ। ਖਾਲਿਸਤਾਨ ਤੇ ਸੰਤਰ ਜਰਨੈਲ ਨੇ ਕਦੀ ਮੰਗਿਆ ਹੀ ਨਹੀਂ। ਲਿਹਾਜ਼ਾ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਆ ਕਿ ਇੱਕ ਕਮੇਟੀ ਬਣਾਈ ਜਾਵੇ, ਕੋਈ ਚਾਰ ਪੰਜ ਬੰਦੇ ਇਕੱਠੇ ਕੀਤੇ ਜਾਣ ਇੱਕ ਕਮੇਟੀ ਦੇ ਤੌਰ ਤੇ, ਕਿ ਜਿਹੜੇ ਬੰਦੇ ਬਹਿ ਕੇ ਇਸ ਫਿਲਮ ਨੂੰ ਦੇਖਣ, ਜਿਹੜੇ ਫਸਾਦੀ ਵਿੱਚ ਰੋਲ ਹੈ ਨਾ, ਫਸਾਦੀ ਜਿਹੜੇ ਭਾਈਚਾਰੇ ਦੇ ਖਿਲਾਫ ਨੇ, ਜਿਹੜੇ ਮਤਲਬ ਕਿ ਫਿਤਨਾ ਫਸਾਦ ਫੈਲਾਉਣ ਵਾਲੇ ਸਿੱਖ ਮੁਸਲਮ ਜਾਂ ਕਿਸੇ ਵੀ ਕੰਟਰੀ ਜਾਂ ਕਿਸੇ ਵੀ ਮਜ਼ਹਬ ਦੇ ਖਿਲਾਫ ਨੇ, ਉਹ ਸੀਨ ਕੱਢੇ ਜਾਣ। ਵੇਖੋ, ਹੁਣ ਵਰਲਡ ਦੇ ਵਿੱਚ ਬੇਤਹਾਸ਼ਾ ਸਿੱਖ ਨੇ ਤੇ ਬੇਤਹਾਸ਼ਾ ਮਜ਼ਹਬ ਨੇ। ਹੁਣ ਹਰ ਕਿਸੇ ਬੰਦੇ ਨੂੰ ਹਰ ਕਿਸੇ ਦੇ ਮਜ਼ਹਬ ਦੇ ਬਾਰੇ ਪਤਾ ਨਹੀਂ ਹੈਗਾ ਵੀ ਫਲਾਣਾ ਮਜ਼ਹਬ ਕਿੱਦਾਂ ਹੈ। ਹੁਣ ਕਈ ਐਸੇ ਮੁਸਲਮਾਨ ਨੇ ਜਿਨ੍ਹਾਂ ਨੂੰ ਸਿੱਖੀਜ਼ਮ ਦੇ ਬਾਰੇ ਨਹੀਂ ਪਤਾ, ਕਈ ਐਸੇ ਸਿੱਖ ਨੇ ਜਿਨ੍ਹਾਂ ਨੂੰ ਮੁਸਲਮ ਇਜ਼ਮ ਦੇ ਬਾਰੇ, ਮੁਸਲਮ ਧਰਮ ਦੇ ਬਾਰੇ ਨਹੀਂ ਪਤਾ। ਹੁਣ ਜਿਹੜੇ ਬੰਦਿਆਂ ਨੂੰ ਸਿੱਖੀਜ਼ਮ ਦੇ ਬਾਰੇ ਨਹੀਂ ਪਤਾ, ਜਦੋਂ ਉਹ ਫਿਲਮ ਦੇਖਣਗੇ ਉਹਨਾਂ ਤੇ ਕੀ ਅਸਰ ਪਏਗਾ? ਉਹ ਸੰਤਰ ਜਰਨੈਲ ਦੇ ਬਾਰੇ ਕੀ ਸੋਚਣਗੇ? ਜ਼ਾਹਰ ਹੈ ਉਹ ਨੈਗੇਟਿਵ ਹੀ ਸੋਚਣਗੇ ਜੋ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਵਿਖਾਇਆ ਜਾ ਰਿਹਾ ਹੈ। ਲਿਹਾਜ਼ਾ ਅਸੀਂ ਮੁਸਲਮਾਨ ਹੋਣ ਦੇ ਨਾਤੇ ਫਿਲਮ ਐਮਰਜੈਂਸੀ ਦਾ ਬਾਈਕਾਟ ਕਰਨੇ ਆ ਔਰ ਲਹਿੰਦੇ ਵੀ Lehndy Punjab ਦੇ ਵੀਰ ਹੋਣ ਦੇ ਨਾਤੇ ਆਪਣੇ ਚੜ੍ਹਦੇ ਪੰਜਾਬ ਦੇ ਵੀਰ ਸਿੱਖ ਭਾਈਆਂ ਦੇ ਨਾਲ ਆ ਕਿ ਵਾਕਿਆਤਨ ਇਸ ਫਿਲਮ ਜਿਹੜੇ ਸੀਨ ਨੇ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ, ਬਲਕਿ ਇਸ ਫਿਲਮ ਦਾ ਹੀ ਬਾਈਕਾਟ ਹੋਣਾ ਚਾਹੀਦਾ।
ਵੇਖੋ, ਸਾਡੇ ਦੋ ਪੰਜਾਬੀ ਵੀਰ ਗੁਰਿੰਦਰ ਸਿੰਘ ਤੇ ਜਗਮੋਹਨ ਸਿੰਘ, ਜਿਨ੍ਹਾਂ ਨੇ ਵਕੀਲ ਸਾਹਿਬ ਨੂੰ ਅੱਗੇ ਰੱਖ ਕੇ ਅਦਾਲਤ ਅੱਗੇ ਆਪਣਾ ਮੁਤਾਲਬਾ ਤੇ ਮੁੱਦਾ ਪੇਸ਼ ਕੀਤਾ ਹੈ। ਬਹੁਤ ਹੀ ਵਧੀਆ ਮੁੱਦਾ ਪੇਸ਼ ਕੀਤਾ ਹੈ ਤੇ ਬੜੀ ਹੀ ਉਹਨਾਂ ਨੇ ਬਿਹਤਰੀਨ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਸਾਨੂੰ ਇਹਦੀ ਫਿਲਮ ਦੇ ਨਾਲ ਕੋਈ ਗਰਜ਼ ਨਹੀਂ, ਇਹ ਐਮਰਜੈਂਸੀ ਦੇ ਟਾਈਮ ਤੇ ਬਣਾਉਂਦੀ ਹੈ ਤੇ ਬਣਾਵੇ। ਗੱਲ ਹੈਗੀ ਹੈ ਕਿ ਜਿਹੜਾ ਵਿੱਚ ਸਿੱਖਾਂ ਦਾ ਕਿਰਦਾਰ ਬੁਰਾ ਵਿਖਾਇਆ ਗਿਆ ਹੈ, ਉਹ ਕਿਰਦਾਰ ਦੇ ਜਿਹੜੇ ਕਲਿੱਪ ਹੈਗੇ ਨੇ ਉਹਨਾਂ ਨੂੰ ਡਿਲੀਟ ਕਰ ਦਿੱਤਾ ਜਾਵੇ। ਇੱਕ ਕਮੇਟੀ ਅਦਾਲਤ ਤਸ਼ਕੀਲ ਦੇਵੇ, ਇੱਕ ਕਮੇਟੀ ਬਣਾਵੇ ਜਿਨ੍ਹਾਂ ਦੀ ਡਿਊਟੀ ਲਾਵੇ ਕਿ ਉਹ ਫਿਲਮ ਨੂੰ ਵੇਖਣ, ਉਹਦਾ ਉਹਦਾ ਰਿਵਿਊ ਕਰਨ ਤੇ ਜਿਹੜੇ ਉਹਦੇ ਵਿੱਚ ਗਲਤ ਸਿੱਖਾਂ ਦੇ ਕਿਰਦਾਰ ਵਿਖਾਏ ਗਏ ਨੇ, ਇੱਕ ਨਫ਼ਰਤ ਅੰਗੇਜ਼, ਇੱਕ ਫਸਾਦ ਫੈਲਾਉਣ ਵਾਲੀਆਂ ਚੀਜ਼ਾਂ, ਭਾਈਚਾਰੇ ਨੂੰ ਵਿਗਾੜਨ ਵਾਲੀਆਂ ਜਿਹੜੀਆਂ ਚੀਜ਼ਾਂ ਵਿੱਚ ਵਿਖਾਈਆਂ ਗਈਆਂ, ਉਹਨੂੰ ਕੱਟਿਆ ਜਾਵੇ। ਉਹਨਾਂ ਨੇ ਬਿਲਕੁਲ ਸਹੀ ਡਿਮਾਂਡ ਕੀਤੀ ਹੈ। ਤੇ ਦੂਸਰਾ ਉਹਨਾਂ ਨੇ ਇਹ ਵੀ ਇੱਕ ਅੱਛੀ ਡਿਮਾਂਡ ਕੀਤੀ ਹੈ ਕਿ ਜਿਹੜਾ ਫਿਲਮ ਦਾ ਟ੍ਰੇਲਰ ਜਿਹੜਾ ਹੈ ਉਹ ਡਿਲੀਟ ਕੀਤਾ ਜਾਵੇ, ਕਿ ਜਿਹਦੇ ਵਿੱਚ ਉਹ ਇੱਕ ਸਿੱਖ ਸਿੱਖ ਵੀਰ ਜਿਹੜੇ ਨੇ ਉਹ ਵਿਖਾਇਆ ਗਿਆ ਹੈ ਕਿ ਏ ਕੇ ਸੰਤਾਲੀ ਨਾਲ ਉਹਨਾਂ ਨੇ ਫੜੀਆਂ, ਉਹਨਾਂ ਨੂੰ ਮਾਰ ਰਹੇ ਨੇ, ਇਹ ਇੱਕ ਗਲਤ ਚੀਜ਼ ਵਿਖਾਈ ਗਈ ਹੈ। ਉਹਨਾਂ ਨੇ ਬਿਲਕੁਲ ਸਹੀ ਡਿਮਾਂਡ ਕੀਤੀ ਕਿ ਟ੍ਰੇਲਰ ਨੂੰ ਵੀ ਜਿਹੜਾ ਹੈ ਡਿਲੀਟ ਕੀਤਾ ਜਾਵੇ ਸੋਸ਼ਲ ਮੀਡੀਆ ਤੋਂ, ਸਾਰੇ ਪਲੇਟਫਾਰਮਾਂ ਤੋਂ। ਇਹ ਫਿਲਮ ਜਿਹੜੀ ਹੈ ਸਿੱਖਾਂ ਦੇ ਬਿਲਕੁਲ, ਵੇਖੋ ਨਾ, ਇਹ ਦੋ ਚਾਰ ਜਿਹੜੇ ਸੀਨ ਟ੍ਰੇਲਰ ਦੇ ਵਿੱਚ ਆਏ ਨੇ, ਇਹਨਾਂ ਨੂੰ ਵੇਖ ਕੇ ਤੇ ਇਹੋ ਹੀ ਲੱਗਦਾ ਹੈ ਕਿ ਇਹ ਫਿਲਮ ਜਿਹੜੀ ਹੈ ਸਿੱਖਾਂ ਦੇ ਕਿਰਦਾਰ ਦੇ ਖਿਲਾਫ ਬਣਾਈ ਗਈ ਹੈ, ਤੇ ਕਿਸੇ ਨੂੰ, ਕਿਸੇ ਬੰਦੇ ਨੂੰ ਵੀ ਕਿਸੇ ਦੂਸਰੇ ਬੰਦੇ ਜਾਂ ਕਿਸੇ ਮਜ਼ਹਬ ਦਾ ਕਿਰਦਾਰ ਜਿਹੜਾ ਉਹ ਖਰਾਬ ਕਰਨ ਦੀ ਇਜਾਜ਼ਤ ਹਰਗਿਜ਼ ਨਹੀਂ ਹੈਗੀ, ਇਖਲਾਕੀ ਤੌਰ ਤੇ ਵੀ ਨਹੀਂ ਹੈਗੀ, ਕਾਨੂੰਨੀ ਤੌਰ ਤੇ ਵੀ ਹਰਗਿਜ਼ ਕਿਸੇ ਕਾਨੂੰਨ ਦੇ ਵਿੱਚ ਨਹੀਂ ਹੈਗੀ ਇਜਾਜ਼ਤ ਕਿ ਕਿਸੇ ਦਾ ਤੁਸੀਂ ਕਿਰਦਾਰ ਜਿਹੜਾ ਉਹ ਖਰਾਬ ਕਰੋ। ਤੇ ਇਹ ਬਿਲਕੁਲ ਫਿਲਮ ਜਿਹੜੀ ਹੈ ਕਿਰਦਾਰ ਖਰਾਬ ਕਰਨ ਵਾਲੀ ਬਣਾਈ ਗਈ ਹੈ। ਲਿਹਾਜ਼ਾ ਅਸੀਂ ਆਪਣੇ ਚੜ੍ਹਦੇ ਪੰਜਾਬ ਸਿੱਖ ਵੀਰਾਂ ਦੇ ਬਿਲਕੁਲ ਨਾਲ ਖੜੇ ਆ ਤੇ ਐਮਰਜੈਂਸੀ ਮੂਵੀ ਦਾ ਬਾਈਕਾਟ ਕਰਨੇ ਆ। ਸਾਡੇ ਸਿੱਖ ਵੀਰ ਜਿਹੜੇ ਨੇ ਉਹ ਥੀਏਟਰਾਂ ਦੇ ਬਾਹਰ ਜਾ ਕੇ ਵੀ ਇਹਤਜਾਜੀ ਧਰਨੇ ਦੇ ਰਹੇ ਨੇ ਤਾਂ ਕਿ ਉਹ ਥੀਏਟਰਾਂ ਦੇ, ਪੰਜਾਬ ਦੇ ਥੀਏਟਰਾਂ ਦੇ ਵਿੱਚ ਖਾਸ ਕਰਕੇ ਫਿਲਮ ਜਿਹੜੀ ਹੈ ਨਾ ਲੱਗੇ। ਸਾਡੀ ਵੀ ਦਰਖਾਸਤ ਹੈ ਪੰਜਾਬ ਦੇ ਥੀਏਟਰਾਂ ਦੇ ਜਿਹੜੇ ਮਾਲਕ ਨੇ ਉਹਨਾਂ ਅੱਗੇ ਕਿ ਉਹ ਇਹ ਫਸਾਦੀ ਫਿਲਮ ਨੂੰ ਥੀਏਟਰਾਂ ਦੇ ਵਿੱਚ ਨਾ ਲਾਣ, ਤਾਂ ਕਿ ਭਾਈਚਾਰਾ ਜਿਹੜਾ ਉਹ ਇੰਝ ਹੀ ਬਰਕਰਾਰ ਰਵੇ, ਉਹ ਭਾਈਚਾਰਾ ਖਰਾਬ ਨਾ ਹੋਵੇ, ਕਿਉਂਕਿ ਇਹ ਬੀਬੀ ਜਿਹੜੀ ਹੈ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੀ ਹੈ। ਇਹਨੂੰ ਜਿਹੜਾ ਹੈ, ਵੇਖੋ ਨਾ, ਪਿੱਛੇ ਜਿਹੇ ਨੇ ਕਿਸਾਨਾਂ ਦੇ ਵੀ ਖਿਲਾਫ ਬਿਆਨ, ਕਿਸਾਨ ਅੰਦੋਲਨ ਜਿਹੜਾ ਹੋਇਆ ਹੈ, ਉਹਦੇ ਵੀ ਖਿਲਾਫ ਬਿਆਨ ਦਿੱਤਾ ਹੈ ਕਿ ਉੱਥੇ ਜੀ ਬੜੀਆਂ ਜ਼ਿਆਦਤੀਆਂ ਹੁੰਦੀਆਂ ਰਹੀਆਂ ਤੇ ਰੇਪ ਹੁੰਦੇ ਰਹੇ ਨੇ ਤੇ ਇਹ ਹੁੰਦਾ ਰਿਹਾ ਤੇ ਉਹ ਹੁੰਦਾ ਰਿਹਾ। ਵੇਖੋ ਕਿ ਬੀਬੀ ਤੂੰ ਉੱਥੇ ਹੁੰਦੀ ਤੇ ਜਾ ਕੇ ਵੇਖਦੀ ਕਿ ਸਿੱਖ ਸਰਦਾਰ ਤੇ ਲੋਕਾਂ ਦੀਆਂ ਇੱਜ਼ਤਾਂ ਦੇ ਰਖਵਾਲੇ ਹੈਗੇ ਨੇ, ਤੇ ਤੂੰ ਕਿਵੇਂ ਇਹ ਗੱਲ ਕਰ ਸਕਣੀ ਹੈ?
ਇਹ ਬੀਬੀ ਨਾ ਮੈਨੂੰ, ਤੁਹਾਨੂੰ ਮੈਂ ਦਿਲ ਦੀ ਗੱਲ ਦੱਸਾਂ, ਮੈਨੂੰ ਵੈਸੇ ਹੀ ਜ਼ਿਹਨੀ ਤੌਰ ਤੇ ਨਾ ਹਿੱਲੀ ਲੱਗਦੀ ਹੈ। ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਗੱਲ ਕੀਤੀ ਹੈ ਕਿ ਸਿੱਖਾਂ ਦੇ ਜਿਹੜਾ ਯਾਨੀ ਕਿ ਕਿਰਦਾਰ ਤੇ ਨਾ ਇਹਨੇ ਉਂਗਲੀ ਉਠਾਈ ਹੈ। ਕਿਸੇ ਵੀ ਬੰਦੇ ਨੂੰ ਨਾ ਕਿਸੇ ਵੀ ਮਜ਼ਹਬ ਤੇ ਨਾ ਯਾਨੀ ਕਿ ਗੁਫ਼ਤਗੂ ਕਰਨ ਦਾ ਹੱਕ ਨਹੀਂ ਹੈਗਾ। ਅਗਰ ਤੁਸੀਂ ਕਿਸੇ ਦੇ ਬਾਰੇ ਚੰਗਾ ਨਹੀਂ ਨਾ ਕਹਿ ਸਕਦੇ ਤੇ ਤੁਹਾਨੂੰ ਮੰਦਾ ਕਹਿਣ ਦਾ ਵੀ ਕੋਈ ਹੱਕ ਨਹੀਂ ਹੈਗਾ। ਇਹ ਤੁਸੀਂ ਕਿਸੇ ਵੀ ਮਜ਼ਹਬ ਦੇ ਬਾਰੇ ਗੱਲ ਕਰ ਲਓ। ਲਿਹਾਜ਼ਾ ਸਾਨੂੰ ਜੋ ਬਿਹਤਰ ਲੱਗਦਾ ਸੀ, ਵੀਡੀਓ ਦੇਖ ਕੇ ਸਾਡਾ ਦਿਲ ਕੀਤਾ ਕਿ ਆਪ ਜੀ ਉਹਨਾਂ ਨਾਲ ਸ਼ੇਅਰ ਕਰੀਏ। ਆਪ ਜੀ ਨੂੰ ਜੋ ਲੱਗਦਾ ਵਾ ਉਹ ਸਾਨੂੰ ਕਮੈਂਟ ਬਾਕਸ 'ਚ ਦੱਸਣਾ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਦੱਬ ਕੇ ਸਾਡੇ ਨਾਲ ਮੁਹੱਬਤ ਕਰਿਆ ਕਰੋ।
ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਇਜਾਜ਼ਤ ਚਾਹੁੰਦੇ ਆ, ਰੱਬ ਰਾਖਾ।